18,000 ਤੋਂ ਇਹ ਆਪਾਂ ਨੂੰ machine ਆਪਾਂ ਨੂੰ ਮਿਲ ਜੂਗੀ 18,000 ਦੀ, ਜਿਹਦੇ ਕੋਲ ਇੱਕ ਦੋ ਪਸ਼ੂ ਹੈਗੇ ਆ ਨਾ, ਸ਼ੌਂਕ ਵਾਸਤੇ ਰੱਖੇ ਹੋਏ ਆ, ਤੇ 18,000 ਰੁਪਏ ਇਹਦਾ ਪ੍ਰਾਈਸ ਹੈ।
ਹਾਂਜੀ,
ਠੀਕ ਹੈ ਜੀ। ਕਿੰਨੇ ਪਸ਼ੂਆਂ ਵਾਸਤੇ ਇਹ ਵਧੀਆ ਰਹੂਗੀ machine?
ਇਹ 5-6 ਗਾਈਆਂ ਵਾਸਤੇ ਹੈ ਜੀ।
5-6 ਗਾਈਆਂ ਦੀ ਧਾਰ ਕੱਢ ਦੂ। ਇਹਦਾ ਪ੍ਰਾਈਸ ਕੀ ਆ?
ਇਹਦੀ ਕੀਮਤ ਹੈਗੀ ਹੈ ਬਾਈ ਜੀ 20,000 ਰੁਪਏ।
ਇਹਦੀ 20,000 ਰੁਪਿਆ ਕੀਮਤ ਹੈ। ਜਿਹਦੇ ਕੋਲੇ 5-6 ਪਸ਼ੂ ਹੈ, ਅੱਧੇ HP ਦੀ ਮੋਟਰ ਹੈ, 20 ਲੀਟਰ ਦਾ can ਮਿਲ ਜੂ, ਨਾਲ 10 ਫੁੱਟ ਦੀ ਪਾਈਪ ਮਿਲ ਜੂਗੀ, ਟਾਇਰ ਵੀ ਲੱਗੇ ਹੋਏ, ਇਹਨੂੰ ਰੋੜ ਕੇ ਆਪਾਂ ਕਿਤੇ ਵੀ ਲਿਆ ਸਕਦੇ ਹਾਂ, ਹਨਾ।
ਹਾਂਜੀ, ਇਹਦਾ ਜਿਹੜੀ machine ਹੈ ਜੀ ਆਪਣੀ, ਇਹ ਗਾਈਆਂ ਤੇ ਮੱਝਾਂ ਦੋਵਾਂ ਦੀ ਧਾਰ ਕੱਢੂਗੀ।
ਇਹ ਕੋਂਬੋ machine ਹੋ ਗਈ ਹੈ ਨਾ ਆਪਣੀ, ਵੀ ਜਿਹੜੇ ਕਿਸੇ ਜ਼ਿਮੀਂਦਾਰ ਨੇ ਘਰੇ ਗਾਈਆਂ ਵੀ ਰੱਖੀਆਂ ਤੇ ਮੱਝਾਂ ਵੀ ਰੱਖੀਆਂ, ਕੋਈ ਇੱਕ ਹੀ machine ਲਿਆ ਕੇ ਇਹਦੀ ਵਰਤੋਂ ਕਰ ਸਕਦਾ ਹਨਾ, ਨੂੰ ਅੱਡੋ ਅੱਡ ਮਸ਼ੀਨਾਂ ਖਰੀਦਣ ਦੀ ਲੋੜ ਨਹੀਂ।
ਹਾਂਜੀ ਹਾਂਜੀ
70 ਤੋਂ 80 ਪਸ਼ੂਆਂ ਦੀਆਂ ਇਹ ਧਾਰਾਂ ਕੱਢ ਦਿੰਦੀ ਹੈ। 4 ਕੈਨ ਇਹਦੇ ਨਾਲ ਮਿਲਦੇ ਆ 25-25 ਲੀਟਰ ਦੇ। ਇੱਕ ਵਾਰੀ machine ਇਹ ਇੱਕ ਗੇੜੇ ਦੇ ਵਿੱਚ 4 ਪਸ਼ੂਆਂ ਦੀਆਂ ਧਾਰਾਂ ਕੱਢ ਦਿੰਦੀ ਹੈ। 20,000 ਰੁਪਏ ਦਾ ਪ੍ਰਾਈਸ ਹੈ। ਕੋਂਬੋ machine ਹੈ ਇਹ, ਮੱਝਾਂ ਦੀ ਵੀ।
ਹਾਂਜੀ, ਇਹਦੇ 4 ਟਾਇਰ ਲੱਗੇ ਹੋਏ ਨੇ ਜੀ।
ਠੀਕ ਹੈ, ਟਾਇਰ ਵੀ ਇਹਦੇ ਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਅੱਜ ਆਪਾਂ ਖੜੇ ਆਂ ਜੀ ਸ਼੍ਰੀ ਕਰਨ ਡੇਅਰੀ ਇਕਵਿਪਮੈਂਟਸ ਬਠਿੰਡਾ ਦੇ ਵਿੱਚ। ਇਹ ਸ਼ੋਪ ਹੈ ਜਿਹੜੀ ਬਠਿੰਡਾ ਦੇ ਵਿੱਚ ਰਹਿ ਜਾਂਦੀ ਹੈ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਆਹ ਮਸ਼ੀਨਾਂ ਦਿਖਾਉਣੀਆਂ, ਮਿਲਕਿੰਗ ਮਸ਼ੀਨਾਂ। ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੋ। ਇਹਦੇ ਵਿੱਚ ਕਈ ਮਸ਼ੀਨਾਂ ਤਾਂ ਇਹੋ ਜਿਹੀਆਂ ਹੈ ਜਿਹੜੀਆਂ ਇੱਕ machine ਮੱਝ ਦੀ ਵੀ ਧਾਰ ਕੱਢ ਦਿੰਦੀ ਹੈ ਤੇ ਗਾਂ ਦੀ ਵੀ ਧਾਰ ਕੱਢ ਦਿੰਦੀ ਹੈ, ਯਾਨੀ ਆਪਾਂ ਨੂੰ ਸਪੈਸ਼ਲ ਕੁਝ ਵੀ ਖਰੀਦਣ ਦੀ ਲੋੜ ਨਹੀਂ ਹੈ ਨਾ, ਅੱਡੋ ਅੱਡ ਮਸ਼ੀਨਾਂ ਖਰੀਦਣ ਦੀ ਲੋੜ ਨਹੀਂ। ਤੇ ਕੁਝ ਮਸ਼ੀਨਾਂ ਇਹੋ ਜਿਹੀਆਂ ਜਿਹੜੀ ਇੱਕ machine ਇੱਕੇ ਟਾਈਮ 4 ਪਸ਼ੂਆਂ ਦੀ ਧਾਰ ਕੱਢ ਦਿੰਦੀ ਹੈ। ਤੇ ਇਸ ਕਰਕੇ ਤੁਸੀਂ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਤੇ ਇਹਦੇ ਨਾਲ ਨਾਲ ਇਸ ਸ਼ੋਪ ਦੇ ਉੱਤੇ ਨਾ ਮਸ਼ੀਨਾਂ ਰਿਪੇਅਰ ਵੀ ਹੁੰਦੀਆਂ ਤੇ ਹੋਰ ਵੀ ਡੇਅਰੀ ਦਾ ਜਿੰਨਾ ਵੀ ਸਮਾਨ ਹੈ, ਜਿਵੇਂ ਕਿ ਆਹ ਬੋਤਲਾਂ ਹੋ ਗਈਆਂ ਤੇ ਹੋਰ ਵੀ ਆਪਾਂ ਤੁਹਾਨੂੰ ਸਮਾਨ ਦਿਖਾਵਾਂਗੇ ਸਾਰਾ ਇਹਦੇ ਵਿੱਚ ਜਿਹੜਾ ਜਿਹੜਾ ਇਸ ਸ਼ੋਪ ਦੇ ਉੱਤੋਂ ਮਿਲਦਾ। ਸੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵਧੀਆ ਲੱਗੀ ਤੇ ਸ਼ੇਅਰ ਜ਼ਰੂਰ ਕਰਿਓ। ਤੇ ਹੁਣ ਆਪਾਂ ਕਰਦੇ ਹਾਂ ਬਾਈ ਜੀ ਉਹਨਾਂ ਨਾਲ ਗੱਲਬਾਤ ਤੇ ਜਾਣਦੇ ਹਾਂ ਆਹ ਮਸ਼ੀਨਾਂ ਦੇ ਪ੍ਰਾਈਸ। ਸਭ ਤੋਂ ਪਹਿਲਾਂ ਤਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੈਸੇ ਤਾਂ ਆਪਾਂ ਆਪਣੀ ਸ਼ੋਪ ਦੀ ਲੋਕੇਸ਼ਨ ਦੱਸਤੀ ਹੈ, ਪਰ ਇੱਕ ਵਾਰੀ ਨਾ ਲੋਕੇਸ਼ਨ ਦੱਸ ਦਿਓ।
ਹਾਂਜੀ, ਆਪਣਾ ਬਠਿੰਡਾ ਸ਼ਹਿਰ 'ਚ ਹੈ ਜੀ, ਗੁਰੂ ਗੋਬਿੰਦ ਸਿੰਘ ਨਗਰ।
ਹਾਂਜੀ, ਗੁਰੂ ਗੋਬਿੰਦ ਸਿੰਘ ਨਗਰ।
ਹਾਂਜੀ, ਗੁਰੂ ਗੋਬਿੰਦ ਸਿੰਘ ਨਗਰ ਮੇਨ ਰੋਡ ਤੋਂ 200 ਮੀਟਰ ਅੰਦਰ ਹੈ ਜੀ।
ਠੀਕ ਹੈ ਜੀ, ਸ਼੍ਰੀ ਕਰਨ ਡੇਅਰੀ ਇਕਵਿਪਮੈਂਟਸ।
ਹਾਂਜੀ,
ਤੇ ਇਹ ਜਿਹੜੀ ਆਪਾਂ ਅੱਜ ਵਾਲੀ ਵੀਡੀਓ ਦੇ ਵਿੱਚ ਆਹ ਮਿਲਕਿੰਗ ਮਸ਼ੀਨਾਂ ਦਿਖਾਉਣੀਆਂ ਨਾ, ਇਹ ਕਿੰਨੇ ਪ੍ਰਕਾਰ ਦੀਆਂ ਮਸ਼ੀਨਾਂ ਹੁੰਦੀਆਂ ਵੀ ਇਹਨਾਂ ਦੇ ਮਾਡਲ ਕਿੰਨੇ ਹੁੰਦੇ ਆ ਤੇ ਸਭ ਤੋਂ ਸਸਤੀ machine ਦੀ ਆਪਾਂ ਗੱਲ ਕਰੀਏ ਉਹਦਾ ਕਿੰਨੇ ਤੋਂ ਰੇਟ ਸਟਾਰਟ ਹੋ ਜਾਂਦਾ?
ਆਪਣੇ ਕੋਲੇ ਬਾਈ ਜੀ 18,000 ਤੋਂ ਰੇਟ ਸਟਾਰਟ ਹੋ ਜਾਂਦੇ ਆ।
18,000 ਤੋਂ ਰੇਟ ਸਟਾਰਟ ਹੋ ਜਾਂਦੇ ਆ। ਠੀਕ ਹੈ,
ਹਾਂਜੀ, ਤੇ ਆਪਣੇ 10-12 ਪ੍ਰਕਾਰ ਦੇ ਮਾਡਲ ਹੈਗੇ ਆਪਣੇ ਕੋਲੇ।
ਅੱਡੋ ਅੱਡ ਵੈਰਾਈਟੀਆਂ ਹੋਣੀਆਂ ਹਨਾ, ਕਿਸੇ ਦੀ ਮੋਟਰ ਜ਼ਿਆਦਾ ਹੋਣੀ ਹੈ, ਕਈ ਮੱਝਾਂ ਦੀ ਧਾਰਾਂ ਕੱਢਣ ਵਾਲੀ ਹੋਣੀ ਹੈ ਤੇ ਕਈ ਜਿਹੜੀਆਂ ਆਪਾਂ ਪਹਿਲਾਂ ਦੱਸੀਆਂ ਸੀ ਵੀ ਗਾਈਆਂ ਵਾਸਤੇ, ਤੇ ਇੱਕ ਹੀ machine ਦੋ ਤਿੰਨ ਪਸ਼ੂਆਂ ਦੀ ਇਕੱਠੀ ਧਾਰ ਕੱਢ ਦਿੰਦੀ ਹੈ ਨਾ।
ਹਾਂਜੀ ਹਾਂਜੀ, ਗਾਈਆਂ ਵਾਸਤੇ। ਹਾਂਜੀ,
ਤੇ ਸਭ ਤੋਂ ਪਹਿਲਾਂ ਆਪਾਂ ਕਿਹੜਾ ਮਾਡਲ ਦਿਖਾਉਣਾ ਅੱਜ?
ਆਪਣੇ ਕੋਲੇ ਬਾਈ ਜੀ ਸਭ ਤੋਂ ਛੋਟਾ ਮਾਡਲ ਇੱਕ ਇਹ ਵਾਲਾ ਹੈ ਜੀ।
ਅੱਛਾ, ਇਹ ਮਾਡਲ ਹੈ ਜਿਹੜਾ ਆਪਣੇ ਕੋਲੇ ਸਭ ਤੋਂ ਛੋਟਾ ਹੈ।
ਹਾਂਜੀ ਹਾਂਜੀ, ਇਹਦੇ ਨਾਲ ਆਪਾਂ ਇੱਕ ਦੋ ਜਿਹਦੇ ਘਰੇ HF ਗਾਈਆਂ ਰੱਖੀਆਂ ਹੋਈਆਂ ਨੇ, ਸ਼ੌਂਕੀਆ ਤੌਰ ਤੇ ਜਿਵੇਂ ਘਰ ਤੇ ਲੋਕੀ ਰੱਖਦੇ ਨੇ ਗਾਈਆਂ, ਉਹਨਾਂ ਵਾਸਤੇ ਹੈ ਜੀ ਇਹ machine.
ਠੀਕ ਹੈ ਜੀ। ਅੱਛਾ, ਜਿਹਦੇ ਕੋਲੇ ਇੱਕ ਦੋ ਪਸ਼ੂ ਹੈਗੇ ਆ ਠੀਕ ਹੈ ਜੀ, ਉਹਦੇ ਵਾਸਤੇ machine ਹੈ।
ਹਾਂਜੀ,
ਤੇ ਇਹ ਕਿੰਨੇ ਵਾਲੀ ਮੋਟਰ ਲੱਗੀ ਹੋਈ ਹੈ ਇਹਦੇ ਵਿੱਚ?
ਇਹ ਤੇ ਬਾਈ ਜੀ 0.35 HP ਦੀ ਮੋਟਰ ਲੱਗੀ ਹੈ ਜੀ।
0.35 HP, ਯਾਨੀ ਕਿ 1 HP ਦਾ ਤੀਜਾ ਹਿੱਸੇ ਵਾਲੀ ਮੋਟਰ ਲੱਗੀ ਹੋਈ ਹੈ, ਹਨਾ?
ਇਹਦੇ ਨਾਲ ਆਪਣੇ 20 ਲੀਟਰ ਦਾ can ਹੈ ਜੀ।
ਅੱਛਾ, ਇਹ can ਆ ਜਾਊਗਾ 20 ਲੀਟਰ ਦਾ ਇਹਦੇ
ਸਟੀਲ ਦਾ can ਹੈ ਜੀ। ਇਹਦੇ ਨਾਲ ਆਪਾਂ 10 ਫੁੱਟ ਪਾਈਪ ਦਿੱਤੀ ਹੈ ਜੀ।
10 ਫੁੱਟ ਪਾਈਪ ਆ ਜਾਊਗੀ, 20 ਲੀਟਰ ਦਾ can ਆ ਜਾਊਗਾ, 0.35 HP ਦੀ ਮੋਟਰ ਆ ਜਾਊਗੀ।
ਹਾਂਜੀ। ਹਾਂਜੀ।
ਠੀਕ ਹੈ।
ਇਹ ਹੈਗਾ ਜੀ ਆਪਣਾ ਸਭ ਤੋਂ ਛੋਟਾ ਮਾਡਲ, ਜਿਹਦਾ ਕੀਮਤ ਹੈਗੀ ਹੈ 18,000 ਰੁਪਏ।
18,000 ਤੋਂ ਇਹ ਆਪਾਂ ਨੂੰ machine ਆਪਾਂ ਨੂੰ ਮਿਲ ਜੂਗੀ 18,000 ਦੀ, ਜਿਹਦੇ ਕੋਲ ਇੱਕ ਦੋ ਪਸ਼ੂ ਹੈਗੇ ਆ ਨਾ, ਸ਼ੌਂਕ ਵਾਸਤੇ ਰੱਖੇ ਹੋਏ ਆ, ਤੇ 18,000 ਰੁਪਏ ਦਾ ਪ੍ਰਾਈਸ ਹੈ। ਠੀਕ ਹੈ ਜੀ। ਇਸ ਤੋਂ ਇਲਾਵਾ ਆਪਣੇ ਕੋਲ ਕਿਹੜੇ ਕਿਹੜੇ ਮਾਡਲ ਹੈ ਜੇ ਇਹਦੇ ਉੱਤੇ ਜਾਈਏ ਆਪਾਂ?
ਇਹਦੇ ਉੱਤੇ ਬਾਈ ਜੀ ਆਪਣੇ ਕੋਲੇ ਪੰਜ ਛੇ ਪਸ਼ੂਆਂ ਵਾਸਤੇ ਮਾਡਲ ਹੈਗੇ ਆ।
ਠੀਕ ਹੈ ਜੀ, ਪੰਜ ਛੇ ਪਸ਼ੂਆਂ ਵਾਸਤੇ। ਉਹ ਕਿਹੜੀ machine ਹੈ ਪੰਜ ਛੇ ਪਸ਼ੂਆਂ ਵਾਲੀ?
ਇਸ ਤੋਂ ਅਗਲਾ ਬਾਈ ਜੀ ਆਪਣਾ ਇਹ ਵਾਲਾ ਮਾਡਲ ਹੈਗਾ।
ਠੀਕ ਹੈ ਜੀ।
ਇਹ ਪੰਜ ਛੇ ਗਾਈਆਂ ਵਾਸਤੇ ਹੈਗਾ ਜੀ ਇਹ।
ਪੰਜ ਛੇ ਗਾਈਆਂ ਦੀ ਵਧੀਆ ਇਹ ਧਾਰ ਕੱਢ ਦੂਗੀ machine.
ਹਾਂਜੀ, ਇਹ ਮਾਡਲ ਆਪਣਾ ਇਨਵਰਟਰ ਤੇ ਵੀ ਚੱਲ ਜਾਂਦਾ ਹੈ।
ਇਨਵਰਟਰ ਤੇ ਵੀ ਚੱਲ ਜੂ।
ਹਾਂਜੀ, ਇਹਦੇ ਨਾਲ ਆਪਣੇ ਅੱਧੇ HP ਦੀ ਮੋਟਰ ਹੈ ਜੀ, 0.50 HP।
ਅੱਛਾ, ਅੱਧੇ HP ਦੀ ਮੋਟਰ ਹੈ ਇਹ।
ਇਹਦੇ ਨਾਲ 20 ਲੀਟਰ ਦਾ ਸਟੀਲ the can ਹੈ ਜੀ।
ਠੀਕ ਹੈ, ਪਾਈਪ ਇਹਦੇ ਨਾਲ 10 ਫੁੱਟ ਆਊਗੀ?
ਇਹਦੇ ਨਾਲ ਵੀ 10 ਫੁੱਟ ਪਾਈਪ ਹੈ ਬਾਈ ਜੀ।
ਤੇ ਕਿੰਨੇ ਪਸ਼ੂਆਂ ਵਾਸਤੇ ਇਹ ਵਧੀਆ ਰਹੂਗੀ machine?
ਇਹ ਪੰਜ ਛੇ ਗਾਈਆਂ ਵਾਸਤੇ ਹੈ ਜੀ।
ਪੰਜ ਛੇ ਗਾਈਆਂ ਦੀ ਧਾਰ ਕੱਢ ਦੂ। ਇਹਦਾ ਪ੍ਰਾਈਸ ਕੀ ਆ?
ਇਹਦੀ ਕੀਮਤ ਹੈਗੀ ਹੈ ਬਾਈ ਜੀ 20,000 ਰੁਪਏ।
ਇਹਦੀ 20,000 ਰੁਪਿਆ ਕੀਮਤ ਹੈ, ਜਿਹਦੇ ਕੋਲੇ ਪੰਜ ਛੇ ਪਸ਼ੂ ਹੈ, ਅੱਧੇ HP ਦੀ ਮੋਟਰ ਹੈ, 20 ਲੀਟਰ the can ਮਿਲ ਜੂ ਨਾਲ, 10 ਫੁੱਟ ਦੀ ਪਾਈਪ ਮਿਲ ਜੂਗੀ, ਤੇ ਟਾਇਰ ਵੀ ਲੱਗੇ ਹੋਏ, ਇਹਨੂੰ ਰੋੜ ਕੇ ਆਪਾਂ ਕਿਤੇ ਵੀ ਲਿਆ ਸਕਦੇ ਹਾਂ, ਹਨਾ?
ਮੋਟਰ ਲੱਗੀ ਹੋਈ ਹੈ, ਟਾਇਰ ਲੱਗੇ ਹੋਏ।
ਠੀਕ ਹੈ ਜੀ। ਤੇ ਬਾਈ ਜੀ ਆਪਾਂ ਹੁਣ 18,000 ਵਾਲੀ machine ਵੀ ਦਿਖਾਤੀ ਹੈ ਤੇ 20,000 ਵਾਲੀ ਵੀ ਦਿਖਾਤੀ ਹੈ। ਹੁਣ ਇਹ ਕਿਹੜੀ machine ਆ ਆਪਣੀ?
ਇਹ ਬਾਈ ਜੀ ਆਪਣੀ ਟਰਾਲੀ ਵਾਲੀ machine ਹੈ।
ਟਰਾਲੀ ਵਾਲੀ, ਮਤਲਬ ਵੀ ਇਹਦੇ ਆਹ can ਵਿੱਚ ਹੀ ਫਿੱਟ ਰਹੂਗਾ, ਹਨਾ?
ਹਾਂਜੀ, ਆਪਾਂ ਇਸ machine ਨੂੰ, ਪੂਰੀ machine ਨੂੰ ਪਸ਼ੂ ਕੋਲ ਲਿਜਾ ਸਕਦੇ ਹਾਂ ਤੇ ਉੱਥੇ ਚੁਆਈ ਕਰ ਸਕਦੇ ਹਾਂ।
ਪਸ਼ੂ ਕੋਲ ਲਿਜਾ ਸਕਦੇ ਆ। ਇਹਦੀ ਮੋਟਰ ਕਿੰਨੇ HP ਦੀ ਹੈ?
ਇਹਦੀ ਮੋਟਰ ਬਾਈ ਜੀ ਪੌਣਾ HP ਦੀ ਮੋਟਰ ਹੈ ਇਹਦੇ ਨਾਲ ਤੇ 25 ਲੀਟਰ the can ਹੈ ਇਹਦਾ।
Can the we 5 litre the capacity ਵੱਧ ਗਈ ਤੇ ਮੋਟਰ ਦੀ ਵੀ 0.25 ਦੀ ਕੈਪੈਸਿਟੀ ਵੱਧ ਗਈ, ਹਨਾ?
ਇਹ ਵਾਲੀ ਮੋਟਰ ਵੀ ਆਪਣੀ ਇਨਵਰਟਰ ਤੇ ਚੱਲ ਜਾਏਗੀ।
ਇਨਵਰਟਰ ਤੇ ਵੀ ਇਹ ਚੱਲੂ, ਇਹ ਵੀ ਬੈਨੀਫਿਟ ਹੈ ਇਹਦਾ।
ਹਾਂਜੀ।
ਠੀਕ ਹੈ। ਤੇ ਇੱਕ ਇਹ ਜਿਹੜਾ ਆਹ ਮੀਟਰ ਦਿੱਤਾ ਹੋਇਆ, ਇਹਦਾ ਕੀ ਆਪਾਂ ਧਿਆਨ ਰੱਖਣਾ ਵੀ ਇਹ ਕਿੰਨੇ ਕੁ ਤਾਈਂ ਪ੍ਰੈਸ਼ਰ ਹੋਣਾ ਚਾਹੀਦਾ ਜੇ ਆਪਾਂ ਗਾਈਆਂ ਦੀ ਧਾਰਾਂ ਕੱਢਦੇ?
ਇਹ ਜਿਹੜਾ ਮੀਟਰ ਆਪਣਾ ਦੱਸਦਾ ਹੈ ਜੀ ਆਪਣੀ ਗਾਂ ਕਿੰਨੇ ਪ੍ਰੈਸ਼ਰ ਤੇ ਚੁਆਈ ਹੋ ਰਹੀ ਹੈ। ਜਿਹੜੀ ਆਪਾਂ ਗਾਈਆਂ ਦੀ ਚੁਆਈ ਦਾ ਪ੍ਰੈਸ਼ਰ ਰੱਖਣਾ ਹੁੰਦਾ ਹੈ, ਉਹ ਤੇ 325 ਤੋਂ 300 ਦੇ ਅੰਦਰ ਅੰਦਰ ਰੱਖਣਾ ਹੁੰਦਾ ਜੀ।
ਠੀਕ ਹੈ ਜੀ, 300 ਤੇ 325 ਦੇ ਅੰਦਰ ਅੰਦਰ, ਹਨਾ?
ਹਾਂਜੀ।
ਤੇ ਇਹ 25 ਲੀਟਰ the can ਆ ਗਿਆ ਤੇ ਪੌਣੇ HP ਦੀ ਮੋਟਰ ਆ ਗਈ, ਟਾਇਰ ਲੱਗੇ ਆ, ਟਰੋਲੀ ਵਾਲੀ machine ਹੈ, ਉੱਥੋਂ ਆਪਾਂ ਇਹਨੂੰ ਗਾਂਹ ਪਿਛਾਂਹ ਕਿਤੇ ਵੀ ਕਰ ਸਕਦੇ ਆ। ਇਹਦਾ ਪ੍ਰਾਈਸ ਕਿੰਨਾ ਹੈ?
ਇਹਦਾ ਪ੍ਰਾਈਸ ਹੈਗਾ ਬਾਈ ਜੀ 23,000 ਰੁਪਏ।
23,000 ਰੁਪਏ ਦਾ ਪ੍ਰਾਈਸ ਹੈ।
ਹਾਂਜੀ।
ਠੀਕ ਹੈ ਜੀ, ਹੁਣ ਕਰਦੇ ਹਾਂ ਆਪਾਂ ਅਗਲੇ ਮਾਡਲ ਦੀ ਗੱਲ।
ਅਗਲਾ ਮਾਡਲ ਬਾਈ ਜੀ ਆਪਣਾ ਇਹ ਵਾਲਾ ਹੈ।
ਠੀਕ, ਨਹੀਂ ਇਹਦੇ ਆਪਾਂ ਸੱਚ ਪਸ਼ੂ ਨਹੀਂ ਦੱਸੇ ਵੀ ਕਿੰਨੇ ਪਸ਼ੂਆਂ ਦੀ ਧਾਰਾਂ ਕੱਢ ਦੂਗੀ ਇਹ।
ਇਹ ਪੌਣਾ HP ਦੀ ਮੋਟਰ ਦੇ ਨਾਲ ਬਾਈ ਜੀ 10 ਤੋਂ 15 ਪਸ਼ੂਆਂ ਤੱਕ।
ਠੀਕ ਹੈ, 10, 10 ਤੋਂ 15 ਪਸ਼ੂਆਂ ਦੀ ਇਹ ਧਾਰ ਕੱਢ ਦੂਗੀ। ਪੌਣੇ HP ਦੀ ਮੋਟਰ ਹੈ, 25 ਲੀਟਰ ਦਾ can ਹੈ, ਨਾਲ ਟਾਇਰ ਲੱਗੇ ਹੋਏ ਆ।
ਹਾਂਜੀ।
ਪ੍ਰਾਈਜ਼ ਇਹਦਾ ਹੈਗਾ 23,000 ਰੁਪਇਆ।
ਹਾਂਜੀ, ਇਹ ਵੀ ਗਾਈਆਂ ਵਾਸਤੇ ਹੀ ਹੈ ਜੀ।
ਗਾਈਆਂ ਵਾਸਤੇ ਇਹ machine ਹੈ, ਠੀਕ ਹੈ ਜੀ।
ਇਹ ਜਿਹੜਾ ਮਾਡਲ ਆ ਗਿਆ, ਉਸ ਤੋਂ ਉੱਚਾ ਮਾਡਲ ਹੈ ਜੀ ਇਹ।
ਠੀਕ ਹੈ ਜੀ।
ਇਹ ਤੇ ਜਿਹੜਾ ਹੈਗਾ ਔਨ ਆਫ ਸਵਿਚ ਵੀ ਲੱਗਿਆ ਹੋਇਆ ਹੈ, ਇੱਥੋਂ ਆਪਾਂ ਔਨ ਆਫ ਕਰ ਸਕਦੇ ਹਾਂ।
ਵੀ ਇੱਕ ਵਾਰੀ ਪਲੱਗ ਚ ਲਾ ਕੇ ਭਾਵੇਂ ਕੋਲੇ ਖੜੇ ਖੜੇ ਇਹਨੂੰ ਆਪਾਂ ਔਨ ਆਫ ਕਰ ਲਈਏ, ਹਨਾ?
ਹਾਂਜੀ ਹਾਂਜੀ, ਇਹਦੇ ਨਾਲ ਵੀ ਬਾਈ ਜੀ ਆਪਣਾ 25 ਲੀਟਰ ਦਾ ਹੀ ਢੋਲ ਹੈ।
ਢੋਲ 25 ਲੀਟਰ ਦਾ ਹੈ,
ਤੇ ਇਹ 'ਚ ਇਹ ਚੀਜ਼ ਦੀ ਹੈਗੀ ਹੈ ਡਿਫਰੈਂਸ ਇਹਦਾ ਕਿ ਇਹਦਾ ਫਰੇਮ ਜਿਹੜਾ ਸਾਰਾ ਸਟੀਲ ਦਾ ਹੈ।
ਸਟੀਲ ਦਾ ਆ ਗਿਆ, ਵੀ ਇਹ ਜੰਗਾਲ ਜੰਗੂਲ ਇਹਦੀ ਲਾਈਫ ਜ਼ਿਆਦਾ ਹੈ, ਹਨਾ ਉਹਦੇ ਨਾਲ।
ਹਾਂਜੀ, ਲਾਈਫ ਜ਼ਿਆਦਾ ਹੈ ਜੀ।
ਠੀਕ ਹੈ। ਤੇ ਬਾਕੀ ਇਹਦੀ ਮੋਟਰ ਪੌਣੇ HP ਦੀ ਹੈ, ਤੇ ਇਨਵਰਟਰ ਤੇ ਚੱਲ ਜੂਗੀ ਇਹ?
ਮੋਟਰ ਪੌਣੇ HP ਦੀ ਹੀ ਹੈ ਜੀ। ਇਨਵਰਟਰ ਤੇ ਵੀ ਚੱਲੂਗੀ ਜੀ।
ਕਿੰਨੇ ਪਸ਼ੂਆਂ ਦੀ ਧਾਰਾ ਕੱਢ ਦੂਗੀ ਇਹ?
ਇਹ ਹੈਗੇ ਬਾਈ 10 ਤੋਂ 15 ਵਾਸਤੇ ਹੀ ਹੈ ਇਹ ਵੀ।
ਤੇ ਪ੍ਰਾਈਜ਼ ਕੀ ਰਹੂਗਾ ਇਹਦਾ?
ਪ੍ਰਾਈਸ ਬਾਈ ਜੀ 26,000 ਰੁਪਏ।
ਵੈਸੇ ਸਟੀਲ ਦਾ ਕਰਕੇ ਫਰਕ ਪਿਆ, ਬਾਕੀ ਚੀਜ਼ ਸੇਮ ਹੀ ਹੈ, ਹਨਾ?
ਚੀਜ਼ ਸੇਮ ਹੀ ਹੈ ਜੀ।
ਠੀਕ ਹੈ ਜੀ। ਹੁਣ ਆਪਾਂ ਇਸ ਤੋਂ ਅਗਲੇ ਮਾਡਲ ਦੀ ਗੱਲ ਕਰੀਏ, ਟਰਾਂਸਪੇਰੈਂਟ can ਵਾਲੀ ਹੈ, ਹਨਾ?
ਹਾਂਜੀ, ਇਹ 'ਚ ਆਪਣਾ ਪਸ਼ੂ ਦਾ ਦੁੱਧ ਪਤਾ ਲੱਗ ਜਾਂਦਾ ਜੀ, ਆਪਣੇ ਪਸ਼ੂ ਨੇ ਕਿੰਨਾ ਦੁੱਧ ਦਿੱਤਾ। 5, 10, 15, 20, 28 ਤੱਕ ਦੀ ਲੀਟਰ ਹੈ ਦੀ।
ਠੀਕ ਹੈ, ਠੀਕ ਹੈ ਜੀ। 28 ਲੀਟਰ ਦੀ ਕੈਪੈਸਿਟੀ ਹੈ can ਦੀ, ਹਨਾ?
ਹਾਂਜੀ ਹਾਂਜੀ, ਇਹਦੇ ਵੀ ਪੌਣਾ HP ਹੈ ਜੀ।
ਤੇ ਮੋਟਰ ਇਹਦੀ ਕਿੰਨੇ HP ਦੀ ਹੈ? ਬਾਕੀ ਸਾਰਾ ਕੁਝ ਸੇਮ ਹੀ ਹੈ। ਪੌਣੇ HP ਦੀ ਮੋਟਰ ਹੈ, 28 ਲੀਟਰ ਦਾ can ਹੈ, ਸਟੀਲ ਦੀ ਇਹ machine ਹੈ, ਟਾਇਰ ਵੀ ਲੱਗੇ ਹੋਏ ਹੈ। ਤੇ ਇਹ ਇਨਵਰਟਰ ਤੇ ਚੱਲ ਜੂਗੀ? ਤੇ ਕਿੰਨੇ ਪਸ਼ੂਆਂ ਦੀ ਇਹ ਧਾਰ ਕੱਢ ਦੂਗੀ?
ਚੱਲੂਗੀ ਜੀ। ਇਹ ਵੀ 10 ਤੋਂ 15 ਪਸ਼ੂਆਂ ਵਾਸਤੇ ਹੀ ਹੈ ਜੀ, ਗਾਈਆਂ ਵਾਸਤੇ।
ਤੇ ਇਹਦਾ ਪ੍ਰਾਈਜ਼ ਕੀ ਰਹੂਗਾ?
ਇਹ ਪ੍ਰਾਈਸ ਹੈਗਾ 30,000 ਰੁਪਏ।
30,000 ਰੁਪਏ ਦਾ ਪ੍ਰਾਈਜ਼ ਹੈ। ਤੇ ਬਾਈ ਕਿਸੇ ਨੇ ਇਹ ਘਰੇ ਬੈਠਾ ਬੈਠਾ ਵੀ ਮੰਗਵਾ ਸਕਦਾ ਆਪਣੇ ਤੋਂ?
ਹਾਂਜੀ, ਮੰਗਵਾ ਸਕਦੇ ਪੂਰੇ ਇੰਡੀਆ 'ਚ।
ਪੂਰੇ ਇੰਡੀਆ 'ਚ ਕਿਤੇ ਵੀ ਮੰਗਵਾ ਸਕਦਾ। ਆਹ ਜਿਹੜੇ ਨੰਬਰ ਦਿੱਤੇ ਹੋਏ, ਤੁਸੀਂ ਇਹਨਾਂ ਦੇ ਸੰਪਰਕ ਕਰ ਲਿਓ। ਸ਼੍ਰੀ ਕਰਨ ਡੇਅਰੀ ਇਕਵਿਪਮੈਂਟਸ ਤੋਂ ਤੁਸੀਂ ਇੱਥੇ ਆ ਕੇ ਵੀ ਲਿਆ ਸਕਦੇ ਹੋ ਤੇ ਮੰਗਵਾ ਵੀ ਸਕਦੇ ਹੋ।
ਹਾਂਜੀ,
ਹੁਣ ਆਪਾਂ ਅਗਲੇ ਮਾਡਲ ਨਹੀਂ ਜਾਂਦੇ ਵੀ ਆਪਣਾ ਅਗਲਾ ਮਾਡਲ ਕਿਹੜਾ ਹੈ।
ਜਿਹੜੀ machine ਹੈ ਜੀ ਆਪਣੀ, ਇਹ ਗਾਈਆਂ ਤੇ ਮੱਝਾਂ ਦੋਵਾਂ ਦੀ ਧਾਰ ਕੱਢੂਗੀ।
ਇਹ ਕੋਂਬੋ machine ਹੋ ਗਈ ਹੈ ਨਾ ਆਪਣੀ, ਵੀ ਜਿਹੜੇ ਕਿਸੇ ਜ਼ਿਮੀਂਦਾਰ ਨੇ ਘਰੇ ਗਾਈਆਂ ਵੀ ਰੱਖੀਆਂ ਤੇ ਮੱਝਾਂ ਵੀ ਰੱਖੀਆਂ, ਕੋਈ ਇੱਕ ਹੀ machine ਲਿਆ ਕੇ ਇਹਦੀ ਵਰਤੋਂ ਕਰ ਸਕਦਾ ਹਨਾ, ਉਹਨੂੰ ਅੱਡੋ ਅੱਡ ਮਸ਼ੀਨਾਂ ਖਰੀਦਣ ਦੀ ਲੋੜ ਨਹੀਂ।
ਹਾਂਜੀ ਹਾਂਜੀ, ਇਹ ਤੇ 1 HP ਦੀ ਮੋਟਰ ਲੱਗੀ ਹੈ ਬਾਈ ਜੀ, ਤੇ 30 ਲੀਟਰ ਦਾ ਇਹਦੇ ਨਾਲ ਢੋਲ ਹੈ।
ਠੀਕ ਹੈ।
ਇਹਦਾ ਢੋਲ ਵੀ ਵੱਡਾ ਹੈ ਤੇ ਮੋਟਰ ਵੀ ਵੱਡੀ ਹੈ।
ਮੋਟਰ ਵੀ ਵੱਡੀ ਆ ਗਈ ਤੇ ਢੋਲ ਵੀ ਵੱਡਾ ਆ ਗਿਆ।
ਹਾਂਜੀ,
ਇਨਵਰਟਰ ਤੇ ਚੱਲ ਜੂਗੀ ਇਹ?
ਨਹੀਂ, ਇਨਵਰਟਰ ਤੇ ਨਹੀਂ ਚੱਲਦੀ ਜੀ।
ਇਹ ਨਹੀਂ ਚੱਲਦੀ ਇਨਵਰਟਰ ਤੇ ਹੈ।
ਹਾਂਜੀ,
ਤੇ ਇਹਦਾ ਪ੍ਰਾਈਜ਼ ਕਿੰਨਾ ਰਹੂਗਾ?
ਇਹਦਾ ਪ੍ਰਾਈਸ ਹੈਗਾ ਬਾਈ ਜੀ 32,000 ਰੁਪਏ।
32,000 ਰੁਪਏ ਇਹਦਾ ਪ੍ਰਾਈਜ਼ ਹੈ। ਕੋਂਬੋ machine ਹੈ ਇਹ ਮੱਝਾਂ ਦੀ ਵੀ।
ਹਾਂਜੀ, ਇਹਦੇ ਚਾਰ ਟਾਇਰ ਲੱਗੇ ਹੋਏ ਨੇ ਜੀ।
ਠੀਕ ਹੈ। ਟਾਇਰ ਵੀ ਇਹਦੇ ਚਾਰੇ ਹੈਗੇ, ਹਨਾ?
ਹਾਂਜੀ
ਇੱਕ ਆਪਾਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਵੀ ਜੇ ਇਹ machine ਆਪਾਂ ਲੈ ਕੇ ਜਾਂਦੇ ਹਾਂ, ਹਨਾ, ਵੀ ਮੱਝਾਂ ਦੀਆਂ ਵੀ ਧਾਰਾਂ ਕੱਢਣ ਵਾਸਤੇ ਤੇ ਗਾਈਆਂ ਦੀਆਂ ਧਾਰਾਂ ਕੱਢਣ ਵਾਸਤੇ, ਇਹ ਜਿਹੜਾ ਮੀਟਰ ਹੈ ਇਹਦੇ ਵਿੱਚ ਬਹੁਤ ਵੱਡਾ ਰੋਲ ਪਲੇ ਕਰਦਾ, ਹਨਾ?
ਹਾਂਜੀ ਹਾਂਜੀ,
ਇਹ ਆਪਾਂ ਜੇ ਗਾਂ ਦੀ ਧਾਰ ਕੱਢਣੀ ਹੈ, ਕਿੰਨਾ ਪ੍ਰੈਸ਼ਰ ਹੋਣਾ ਚਾਹੀਦਾ ਇਹਦਾ?
ਜਦੋਂ ਆਪਾਂ ਗਾਂ ਦੀ ਧਾਰ ਕੱਢਣੀ ਹੈ ਬਾਈ ਜੀ, ਇੱਥੇ ਪ੍ਰੈਸ਼ਰ ਹੋਣਾ ਚਾਹੀਦਾ 300 ਤੋਂ 325 ਦੇ ਵਿੱਚ ਵਿੱਚ।
ਠੀਕ ਹੈ ਜੀ।
ਤੇ ਜਦੋਂ ਆਪਾਂ ਮੱਝ ਚੋਣੀ ਹੈ ਜੀ, ਤੇ ਪ੍ਰੈਸ਼ਰ ਹੋਣਾ ਚਾਹੀਦਾ 400 ਤੋਂ 425 ਦੇ ਵਿੱਚ ਵਿੱਚ।
ਠੀਕ, ਲਗਭਗ 100 ਦਾ ਫਰਕ ਹੋਣਾ ਚਾਹੀਦਾ, ਹਨਾ?
ਹਾਂਜੀ
ਇਹ ਗੱਲ ਬਹੁਤ ਧਿਆਨ ਦੇਣ ਯੋਗ ਹੈ, ਕਿਉਂਕਿ ਕਈ ਵੀਰ ਓਨੇ ਤੇ ਗਾਈਆਂ ਦੀ ਧਾਰਾਂ ਕੱਢੀ ਜਾਂਦੇ ਤੇ ਓਨੇ ਤੇ ਮੱਝਾਂ ਦੀ ਕੱਢੀ ਜਾਂਦੇ, ਫਿਰ ਉਹ ਨਜ਼ਾਰੇ ਵਾਲੀ ਗੱਲ ਨਹੀਂ ਹੁੰਦੀ, ਹੈ ਨਾ?
ਹਾਂਜੀ।
ਤੇ ਹੁਣ ਆਪਣਾ ਅਗਲਾ ਮਾਡਲ ਕਿਹੜਾ? ਤੇ ਬਾਈ ਜੀ, ਆਪਾਂ ਉਹ ਮਸ਼ੀਨਾਂ ਦਿਖਾਤੀਆਂ ਜਿਹੜੀਆਂ ਆਪਾਂ ਰੋੜ ਕੇ ਕਿਤੇ ਵੀ ਲਿਆ ਸਕਦੇ ਹਾਂ, ਹਨਾ? ਹੁਣ ਇਹ ਜਿਹੜੀਆਂ ਮਸ਼ੀਨਾਂ ਇਹ ਕੰਧ 'ਚ ਫਿੱਟ ਹੋਣ ਵਾਲੀਆਂ?
ਹਾਂਜੀ।
ਤੇ ਇਹਨਾਂ ਦੀ ਕੀ ਸ਼ਮਤਾ, ਹਨਾ? ਜਿਵੇਂ ਤੁਸੀਂ ਦੋ ਕੈਨ ਰੱਖੀ ਬੈਠੇ ਹੋ, ਇਹ ਦੋ ਪਸ਼ੂਆਂ ਦੇ ਲੱਗਦੀ ਇੱਕਦਮ?
ਇਹ ਬਾਈ ਜੀ ਡਬਲ ਬਕਟ machine ਹੈ। ਇਹ ਆਪਾਂ ਇਕੱਠੀ ਦੋ ਗਾਈਆਂ ਜਾਂ ਮੱਝਾਂ ਦੀ ਚੁਆਈ ਕਰ ਸਕਦੇ ਹਾਂ।
ਠੀਕ ਹੈ ਜੀ।
ਇਹਦੇ ਨਾਲ 1 HP ਦੀ ਮੋਟਰ ਆਊਗੀ ਜੀ। ਇਹਦੇ ਤੇਲ ਜਿਹੜਾ ਹੈਗਾ ਇੱਥੇ ਪੈਂਦਾ ਹੈ।
ਇੱਥੇ ਤੇਲ ਪਊਗਾ ਇਹਦਾ।
ਹਾਂਜੀ।
1 HP ਦੀ ਮੋਟਰ ਆ ਜੂਗੀ।
ਹਾਂਜੀ।
ਦੋ ਬਕਟ ਉਹਦੇ ਨਾਲ ਆਉਣਗੇ 25-25 ਲੀਟਰ ਦੇ।
25-25 ਲੀਟਰ ਦੇ ਦੋ ਬਕਟ ਆਣਗੇ ਜੀ।
ਤੇ ਕਿੰਨੇ ਪਸ਼ੂਆਂ ਦੀ ਇਹ ਚਵਾਈ ਕਰ ਦਿੰਦੀ ਹੈ?
ਇਹ ਬਾਈ ਜੀ 30 ਤੋਂ 35 ਪਸ਼ੂਆਂ ਵਾਸਤੇ।
30 ਤੋਂ 35 ਪਸ਼ੂਆਂ ਦੀ ਇਹ ਚਵਾਈ ਕਰ ਦਿੰਦੀ ਹੈ। ਇੱਕੋ ਟਾਈਮ ਇਹ ਦੋ ਪਸ਼ੂਆਂ ਦੇ ਲੱਗ ਜਾਂਦੀ ਹੈ।
ਹਾਂਜੀ।
ਤੇ ਕੀ ਇਹਦਾ ਪ੍ਰਾਈਸ ਕੀ ਰਹੂਗਾ?
ਇਹਦਾ ਪ੍ਰਾਈਸ ਹੈਗਾ ਬਾਈ ਜੀ 40,000 ਰੁਪਏ।
40,000 ਰੁਪਏ ਦਾ ਪ੍ਰਾਈਸ ਹੈ। ਠੀਕ ਹੈ ਵੀਰ ਜੀ। ਬਾਈ ਜੀ, ਇਹ ਜਿਹੜੀ machine ਹੈ, ਇਹਦੀ ਕੀ ਕੈਪੈਸਿਟੀ ਹੈ?
ਇਹ ਵੀ ਬਾਈ ਜੀ ਆਪਣੀ ਡਬਲ ਬਕਟ machine ਹੈ। 1 HP ਦੀ ਹੀ ਮੋਟਰ ਲੱਗੀ ਹੈ।
1 HP ਦੀ ਮੋਟਰ ਹੈ, ਡਬਲ ਬਕਟ machine ਹੈ, 25-25 ਲੀਟਰ ਦੇ ਦੋ ਕੈਨ ਇਹਦੇ ਨਾਲ ਆਉਂਦੇ ਆ, ਕੰਧ 'ਚ ਇਹ ਫਿੱਟ ਹੋ ਜਾਂਦੀ ਆ।
ਹਾਂਜੀ।
ਤੇ ਇਹ ਕਿੰਨੇ ਪਸ਼ੂਆਂ ਦੀ ਧਾਰ ਕੱਢ ਦਿੰਦੀ ਆ?
ਇਹ ਵੀ ਬਾਈ ਜੀ 30 ਤੋਂ 35 ਪਸ਼ੂਆਂ ਵਾਸਤੇ ਹੈ।
ਠੀਕ ਹੈ। ਤੇ ਇਹਦੀ ਇੱਕ ਖਾਸ ਗੱਲ ਇਹ ਹੈ ਵੀ ਇਹ ਇੱਕ ਟਾਈਮ 'ਚ ਦੋਨੇ ਪਸ਼ੂਆਂ ਦੀ ਧਾਰ ਕੱਢ ਦੂ, ਦੋ ਪਸ਼ੂਆਂ ਦੇ ਲੱਗ ਜਾਣਗੇ ਨਾ ਇਹ।
ਹਾਂਜੀ ਬਾਈ ਜੀ।
ਇਹਦਾ ਕਿੰਨਾ ਪ੍ਰਾਈਸ ਰਹੂਗਾ ਆਪਣੇ ਕੋਲ?
ਇਹਦਾ ਪ੍ਰਾਈਸ ਵੀ ਸੇਮ ਹੀ ਹੈ ਬਾਈ ਜੀ, 40,000 ਰੁਪਏ।
40,000 ਰੁਪਏ ਪ੍ਰਾਈਸ ਹੈ।
ਜਿਹੜੀ ਆਪਾਂ ਪਹਿਲਾਂ ਉਹ machine ਦਿਖਾਈ ਸੀ ਜੀ, ਉਹਦੇ ਤੇਲ ਉੱਤੇ ਪੈਂਦਾ ਸੀ।
ਹਾਂ, ਠੀਕ ਹੈ, ਉਹਦੇ ਤੇਲ ਉੱਤੇ ਪੈਂਦਾ ਸੀ।
ਤੇ ਜੀ ਜਿਹੜੀ ਆਹ ਮੋਟਰ ਹੈ ਜੀ, ਇਹਦੇ ਵਿੱਚ ਹੀ ਤੇਲ ਪੈਂਦਾ ਜੀ।
ਇਹਦੇ ਵਿੱਚ ਵੀ ਉਹ ਆਪਣੀ ਗ੍ਰਾਹਕ ਦੀ ਆਪ ਦੀ, ਹਨਾ, ਆਪ ਦਾ ਸੈਟੀਸਫੈਕਸ਼ਨ ਆ ਉਹਦਾ ਵੀ ਉਹ ਕਿਵੇਂ ਵਰਤੋਂ ਕਰੂਗਾ, ਉਹਨੂੰ ਕਿਹੜੀ machine ਚਾਹੀਦੀ ਆ।
ਹਾਂਜੀ। ਹਾਂਜੀ।
ਠੀਕ ਹੈ ਜੀ। ਲਓ ਵੀ ਮਿੱਤਰੋ, ਆਪਾਂ ਤੁਹਾਨੂੰ ਇਦੋਂ ਪਹਿਲਾਂ ਇੱਕ ਕੈਨ ਵਾਲੀ ਵੀ ਦਿਖਾਤੀ machine, ਦੋ ਕੈਨ ਵਾਲੀਆਂ ਵੀ ਦਿਖਾਤੀਆਂ, ਤਿੰਨਾਂ ਵਾਲੀ ਵੀ ਦਿਖਾਤੀ। ਹੁਣ ਆਪਾਂ ਤੁਹਾਨੂੰ ਇੱਕ ਇਹੋ ਜਿਹੀ machine ਦਿਖਾਉਣੇ ਆ ਜਿਹੜੀ ਇੱਕ ਟਾਈਮ ਦੇ ਵਿੱਚ ਚਾਰ ਪਸ਼ੂਆਂ ਦੀ ਧਾਰ, ਚਾਰ ਪਸ਼ੂਆਂ ਦੀਆਂ ਧਾਰਾਂ ਕੱਢ ਦੂਗੀ ਇੱਕੇ ਟਾਈਮ ਦੇ ਵਿੱਚ।
ਹਾਂਜੀ।
ਆ ਚਾਰ ਕੈਨ ਇਹਦੇ ਨਾਲ ਆਉਣਗੇ 25-25 ਲੀਟਰ ਦੇ। ਤੇ ਬਾਈ ਤੋਂ ਪੁੱਛਦੇ ਆ ਆਪਾਂ ਇਹ ਕਿੰਨੇ HP ਦੀ ਇਹਦੇ ਨਾਲ ਮੋਟਰ ਆਉਂਦੀ ਹੈ।
ਇਹਦੇ ਨਾਲ ਬਾਈ ਜੀ 1.5 HP ਦੀ ਮੋਟਰ ਹੈ ਜੀ ਇਹਦੀ।
ਠੀਕ ਹੈ, ਇਹ 1.5 HP ਦੀ ਮੋਟਰ ਆਊਗੀ।
ਕ੍ਰੰਪਟਨ ਕੰਪਨੀ ਦੀ ਮੋਟਰ ਹੈ ਇਹਦੀ।
ਕ੍ਰੰਪਟਨ ਦੀ ਮੋਟਰ ਹੈ। ਠੀਕ ਹੈ ਜੀ।
ਇਹਦੇ ਨਾਲ ਆਪਾਂ 25-25 ਲੀਟਰ ਦੇ 4 ਕੈਨ ਦਿੰਨੇ ਆ ਜੀ।
ਠੀਕ ਹੈ ਜੀ।
ਇਹ 5 ਤੋਂ 6 ਮਿੰਟ 'ਚ 4 ਪਸ਼ੂਆਂ ਦੀ ਧਾਰ ਇਕੱਠੀ ਕੱਢੇਗੀ।
ਵੀ 6 ਮਿੰਟਾਂ ਦੇ ਵਿੱਚ ਇਹ machine ਚਾਰ ਪਸ਼ੂਆਂ ਦੀ ਧਾਰ ਕੱਢ ਦੂ ਇਕੱਠੀ?
ਹਾਂਜੀ, ਇੱਕ ਟਾਈਮ 'ਚ।
ਇੱਕੇ ਟਾਈਮ 'ਚ? ਚਾਰ ਕੈਨ ਤਾਂ ਹੀ ਇਹਦੇ ਨਾਲ ਆਉਂਦੇ ਆ 25-25 ਲੀਟਰ ਦੇ।
ਹਾਂਜੀ, 1.5 HP ਦੀ।
ਮੋਟਰ ਕਿੰਨੇ HP ਦੀ ਹੈ ਇਹ? 1.5 HP ਦੀ। ਤੇ ਇਹ ਕਿੰਨਾ ਪ੍ਰਾਈਸ ਰਹੂਗਾ ਇਹਦਾ ਫਿਰ?
ਇਹਦਾ ਪ੍ਰਾਈਸ ਰਹੂਗਾ ਜੀ 70,000 ਰੁਪਏ।
70,000 ਰੁਪਏ ਦਾ ਪ੍ਰਾਈਸ ਰਹੂਗਾ। ਕੈਪੈਸਿਟੀ ਕਿੰਨੀ ਹੈ machine ਦੀ?
ਇਹਦੀ 70 ਤੋਂ 80 ਪਸ਼ੂਆਂ ਵਾਸਤੇ ਹੈ ਜੀ ਇਹ।
70,000 ਹੀ ਇਸ machine ਦਾ ਪ੍ਰਾਈਸ ਹੈ ਤੇ 70 ਤੋਂ 80 ਪਸ਼ੂਆਂ ਦੀਆਂ ਇਹ ਧਾਰਾਂ ਕੱਢ ਦੂਗੀ। ਇੱਕ ਟਾਈਮ ਦੇ ਵਿੱਚ ਚਾਰ ਪਸ਼ੂ ਇਕੱਠੇ ਚੋ ਸਕਦੇ ਆ ਆਪਾਂ, ਚਾਰ ਪਸ਼ੂ ਇਕੱਠਿਆਂ ਦੀ ਧਾਰਾਂ ਕੱਢ ਦੂਗੀ ਇਹ machine ਇੱਕ ਟਾਈਮ ਦੇ ਵਿੱਚ। ਤੇ ਇਹਦਾ ਪ੍ਰਾਈਸ ਹੈ 70,000 ਰੁਪਏ। ਠੀਕ ਹੈ ਵੀਰ ਜੀ।
ਹਾਂਜੀ।
ਤੇ ਬਾਈ ਜੀ, ਇੱਕ ਜਿਵੇਂ ਆਪਣੇ ਇੱਥੇ ਕੋਈ ਆਉਂਦਾ ਹਨਾ, ਆਪਾਂ ਲੋਕੇਸ਼ਨ ਦੱਸਤੀ, ਨੰਬਰ ਵੀ ਆਪਾਂ ਸਕਰੀਨ ਤੇ ਦੇ ਦਾਂਗੇ। ਤੇ ਆਪਣੀਆਂ ਮਸ਼ੀਨਾਂ ਦੀ ਕੋਈ ਗਾਰੰਟੀ ਵਾਰੰਟੀ ਰਹਿੰਦੀ ਆ?
1 ਸਾਲ ਦੀ ਬਾਈ ਜੀ ਇਹਨਾਂ ਦੀ ਕੰਪਰੈਸ਼ਰ ਦੀ ਵਾਰੰਟੀ ਹੁੰਦੀ ਹੈ ਜੀ।
ਠੀਕ ਹੈ ਜੀ।
ਜੇ ਆਪਣੀ machine ਹਵਾ ਨਹੀਂ ਬਣਾਉਂਦੀ ਤਾਂ।
ਠੀਕ ਹੈ ਜੀ।
ਉਸ ਚੀਜ਼ ਦੀ ਵਾਰੰਟੀ ਹੁੰਦੀ ਹੈ। ਜੇ ਬਾਈ ਚਾਂਸ ਆਪਣਾ ਕੋਈ ਹੋਰ ਪੁਰਜਾ ਖਰਾਬ ਹੋ ਜਾਂਦਾ ਹੈ ਤਾਂ ਉਹ ਸਾਰਾ ਸਪੇਅਰ ਪਾਰਟ ਆਪਣੇ ਕੋਲੋਂ ਮਿਲ ਜਾਂਦਾ ਜੀ।
ਠੀਕ ਹੈ ਜੀ। ਤੇ ਲਓ ਜੀ, ਅੱਜ ਆਪਾਂ ਇੱਥੇ ਪਹੁੰਚੇ ਸੀਗੇ ਬਠਿੰਡੇ ਦੇ ਵਿੱਚ, ਅੱਡੋ ਅੱਡ ਆਪਾਂ ਤੁਹਾਨੂੰ ਮਸ਼ੀਨਾਂ ਦਿਖਾਈਆਂ। ਆਹ machine ਬਹੁਤ ਹੀ ਖਾਸ ਹੈ। ਇਹ machine 70,000 ਰੁਪਏ ਦਾ ਪ੍ਰਾਈਜ਼ ਹੈ। 70 ਤੋਂ 80 ਪਸ਼ੂਆਂ ਦੀਆਂ ਇਹ ਧਾਰਾਂ ਕੱਢ ਦਿੰਦੀ ਹੈ। ਚਾਰ ਕੈਨ ਇਹਦੇ ਨਾਲ ਮਿਲਦੇ ਆ 25-25 ਲੀਟਰ ਦੇ। ਇੱਕ ਵਾਰੀ machine ਇਹ ਇੱਕ ਗੇੜੇ ਦੇ ਵਿੱਚ ਚਾਰ ਪਸ਼ੂਆਂ ਦੀਆਂ ਧਾਰਾਂ ਕੱਢ ਦਿੰਦੀ ਹੈ। ਤੇ ਹੁਣ ਆਪਾਂ ਮਿਲਦੇ ਹਾਂ ਕਿਸੇ ਇਹੋ ਜਿਹੀ ਹੋਰ ਵੀਡੀਓ ਦੇ ਨਾਲ। ਆਪਣੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ ਸਾਰਿਆਂ ਦਾ।